ਧਿਆਨ ਨਾਲ ਜਾਈਓ ਚੰਗਾ।
ਹਾਂ ਹਾਂ ਠੀਕ ਹੈ ਭਾਬੀ।
ਫਤਿਹ ਓਏ, ਚੱਲ ਚੰਗਾ।
ਚੱਲ ਸਿਹਤ ਦਾ ਧਿਆਨ ਰੱਖੀ ਚੰਗਾ।
ਠੀਕ ਹੈ ਜੀ।
ਚੱਲ ਚੰਗਾ ਭਾਬੀ।
ਓਕੇ। ਫਤਿਹ ਬਾਹਲਾ ਕਰਮ ਵਾਲਾ ਜੀ, ਉਹਦੇ ਕਰਕੇ ਸਾਰਾ ਕੁਝ ਹੋਇਆ ਤੇ ਆਪਣੇ ਘਰ 'ਚ ਖੁਸ਼ੀਆਂ ਆਈਆਂ ਨੇ।
ਹਾਂ, ਇਹ ਤਾਂ ਗੱਲ ਹੈਗੀ ਹੈ, ਤੂੰ ਨੇਹਾ ਦੀ ਸੇਵਾ ਵੀ ਬਹੁਤ ਕੀਤੀ ਹੈਗੀ, ਉਹਦਾ ਵੀ ਫਲ ਤੈਨੂੰ ਮਿਲਿਆ ਹੈਗਾ।
ਬੇਬੇ,
ਕੀ ਹੋ ਗਿਆ?
ਬੇਬੇ, ਬੇਬੇ, ਮੈਂ ਸੰਦੂਰ ਭਰਨ ਲੱਗੀ ਸੀ।
ਵਿਸ਼ਗਨਾ ਹੋ ਗਿਆ ਪੁੱਤ। ਚੱਲ ਕੋਈ ਨਹੀਂ ਪੁੱਤ, ਕੋਈ ਨਹੀਂ,
ਵਾਹਿਗੁਰੂ ਗੁਰੂ ਵਾਹਿਗੁਰੂ ਵਾਹਿ ਵਾਹਿਗੁਰੂ।
ਫਿਕਰ ਨਾ ਕਰ। ਇਹ ਇਹੋ ਜਿਹੀ ਗੱਲ ਦਾ ਤਾਂ ਵਹਿਮ ਹੀ ਨਾ ਕਰੇ। ਉਹ ਤਾਂ ਉਹੀ ਹੱਥ ਚੋਂ ਤਿਲਕ ਗਿਆ, ਐਡੀ ਕੀ ਗੱਲ ਹੈਗੀ। ਤੇ ਨਾਲੇ ਨਿੰਮੋ ਦਾ ਇਹ ਨਹੀਂ ਪਤਾ ਖੇਡੀ ਜਾਂਦੀ ਹੋਵੇ ਆਪ ਤੇ ਫਤਿਹ ਰੋਈ ਜਾਂਦਾ ਹੋਵੇ, ਹਨਾ?
ਨਾ ਨਾ ਬੇਬੇ, ਐ ਤਾਂ ਮੇਰੀ ਧੀ ਸਿਆਣੀ ਆਗੀ।
ਹੈਂ, ਇਹ ਸਿਆਣੀ ਤਾਂ ਬਹੁਤ ਹੈ, ਐ ਨਹੀਂ ਮੈਂ ਕਹਿੰਦੀ ਵੀ ਉਹ ਸਿਆਣੀ ਨਹੀਂ ਹੈਗੀ। ਉਹ ਗੱਲ ਕਰਦੇ ਫਿਰ ਵੀ ਨਿਆਣਾ ਆਪਦੀ ਖੇਡ 'ਚ ਲੱਗ ਜੇ, ਹਨਾ?
ਹੂੰ ਹਾਂ, ਚੱਲ ਬੇਬੇ।
ਚੱਲ ਆ ਜਾ, ਦੇਖਦੇ ਆ। ਗਰਮੀ ਵੀ ਬਾਹਲੀ ਹੈ ਹਨਾ, ਕੀ ਕਰੀਏ।
ਬਾਹਲੀ ਹੋ ਗਈ, ਰੱਬ ਤਾਂ ਮੀਂਹ ਵੀ ਨਹੀਂ ਪਾਉਂਦਾ। ਅੱਗੇ ਸੌਣ ਹੈ, ਕਹਿੰਦੇ ਹੁੰਦੇ ਸੀ ਸਾਉਣ 'ਚ ਮੀਂਹ ਪੈਂਦੇ ਹੁੰਦੇ ਆ।
ਹੋਰ ਪੁੱਤ ਬਥੇਰੇ ਪੈਂਦੇ ਸੀ, ਸੱਤ ਯੁੱਗ ਦਾ ਟਾਈਮ ਸੀ ਉਦੋਂ, ਹੁਣ ਇਹ ਕਲ ਯੁੱਗ, ਕਿੱਥੋਂ ਮੀਂਹ ਭਾਲਦੇ ਆ?
ਹੂੰ
ਇੰਨੇ ਤਾਂ ਪਾਪ ਹੋਈ ਜਾਂਦੇ ਦੁਨੀਆ ਤੇ। ਦੇਖੀ ਆ ਪਿਆ ਇਕੱਲੇ ਨੂੰ ਛੱਡ ਕੇ ਬਾਗੀ ਖੇਡਣ ਬਾਗੀ ਹੁਣੀ ਆਪ ਬਾਹਰਾਂ ਨੂੰ, ਜੇ ਡਿੱਗ ਪੈਂਦਾ ਫੇਰ ਕੀ ਬਣਦਾ?
ਲੈ ਦੱਸ, ਸ਼ੁਕਰ ਕਰ ਬੇਬੇ ਸੁੱਤਾ ਪਿਆਗਾ। ਨਾਲੇ ਤੂੰ ਆਪ ਹੀ ਕਹਿੰਦੀ ਹੁੰਨੀ ਆ ਅਖੇ ਉਹਨੂੰ ਫੜਾ ਦਿਆ ਕਰਨੀ ਮੈਨੂੰ, ਇਸੇ ਕਰਕੇ ਨਹੀਂ ਮੈਂ ਫੜਾਉਂਦੀ ਹੈਗੀ।
ਉਹੀ ਤਾਂ ਗੱਲ ਆ, ਉਹ ਤਾਂ ਐਂ ਵੀ ਆਈ ਸੀ ਆਦੀ, ਮੈਂ ਤਾਂ ਆਪਦੇ ਵੀਰੇ ਨੂੰ ਕਿਸੇ ਨੂੰ ਹੱਥ ਨਹੀਂ ਲਾਉਣ ਦੀ, ਮੈਂ ਚੱਕਿਆ ਕਰੂੰ।
ਆ ਦੇਖ, ਆ ਦੇਖ ਲੈ, ਚੱਕੀ ਫਿਰਦੀ ਉਹਨੂੰ।
ਅੱਜ ਹੀ ਦੇਖ ਲੈ ਲੈ। ਹੋਰ ਉਹੀ ਤਾਂ ਗੱਲ ਆ, ਬਾਹਰ ਖੇਡੀ ਜਾਂਦੀ ਹੋਣੀ ਹੈਗੀ।
ਹੋਰ ਸਰਿਆ ਪਿਆ ਸੱਚੀ। ਕਿੰਨੇ ਦੇ ਜਾਂਦੀ ਹੁੰਦੀ ਹੈਗੀ ਉਹ?
ਇੱਦਾਂ ਹੀ ਵਗ ਜਾਂਦੀ ਨਾਲ ਵਾਲੇ ਘਰੇ, ਚਾ ਚਾਚੀ ਕੇ ਵਗ ਜਾਂਦੀ ਹੈ, ਤੇਰੀ ਚਾਚੀ ਕੇ।
ਇਹਨਾਂ ਦੇ ਜਵਾਕ ਦਾ ਮੈਨੂੰ ਸੱਟ ਜਣੀ ਲੱਗਦਾ ਹੈ ਕਿ ਬੇਬੇ ਤੂੰ ਇਹਨਾਂ ਘਰੇ ਨਾ ਭੇਜ। ਫੇਰ ਚਾਚੇ ਕੇ ਜਵਾਕੀ ਬਾਹਲੇ ਵਧੀਆ ਨੇਗੇ, ਅਕਲ ਤਾਂ ਹੈ ਨਹੀਂ ਉਹਨਾਂ ਨੂੰ ਬੋਲਣ ਦੀ, ਇਹੋ ਜਿਹਾ ਕੁਛ ਉਹ ਨਿੰਮੋ ਨੂੰ ਸਿਖਾਉਣਗੇ।
ਉਹ ਬਸ ਆਈ ਹੈ, ਜਵਾਕ ਜਵਾਕਾਂ ਨਾਲ ਖੇਡ ਲੈਂਦਾ, ਅਕਲ ਉਕਲ ਦਾ ਕੀ ਪਤਾ ਹੁੰਦਾ ਬੱਚਿਆਂ ਨੂੰ।
ਐਵੇਂ ਹੀ ਜਦੋਂ ਲੜ ਪੈਂਦੇ ਨੇ ਨਾ, ਫਿਰ ਚਾਚੀ ਮੂੰਹ ਚੱਕ ਕੇ ਇੱਧਰ ਨੂੰ ਆ ਜਾਂਦੀ ਹੈਗੀ, ਐਵੇਂ ਹੀ ਫਿਰ ਲੜਾਈ ਕਰਾਊਗੀ।
ਹਾਂ, ਫਿਰ ਅਲਾਂਬਾ ਹੀ ਦਬਾਊਗੀ, ਉਹੀ ਤਾਂ ਗੱਲ ਹੈ। ਤੂੰ ਸਮਝਾ ਦੀ ਨਿੰਮੋ ਨੂੰ ਭਾਈ ਵੀ ਬਾਹਲਾ ਨਾ ਕਰ ਬਾਹਰ ਜਾਇਆ ਕਰ, ਹੁਣ ਤੱਕ ਘਰੇ ਖੇਡਣ ਨੂੰ ਹੈਗਾ ਤੇਰਾ ਵੀਰ, ਇਹਦੇ ਨਾਲ ਖੇਡ ਲਿਆ ਕਰ।
ਕੋਈ ਨਹੀਂ, ਉਹੀ ਤਾਂ ਗੱਲ ਆ। ਪਹਿਲਾਂ ਬੇਬੇ ਮੈਨੂੰ ਕਹਿੰਦੀ ਹੁੰਦੀ ਸੀ ਮੈਂ ਕਿਹਦੇ ਨਾਲ ਖੇਡਾਂ, ਡੈਡੀ ਵੀ ਨਹੀਂ ਹੈਗੇ, ਮੰਮੀ ਤੁਸੀਂ ਮੇਰੇ ਨਾਲ ਗੱਲ ਨਹੀਂ ਕਰਦੇ ਹੈਗੇ, ਦਾਦੀ ਊਂ ਬਿਮਾਰ ਰਹਿੰਦੇ ਨੇ।
ਹਾਂ ਹਾਂ
ਹੁਣ ਉਹਨਾਂ ਕੋਲ ਜਾ ਕੇ ਦੇਖ ਲੈ,
ਹਾਂ, ਫਿਰ ਉਹੀ ਤਾਂ ਗੱਲ ਹੈ। ਚੱਲ ਤੂੰ ਤਾਂ ਆਪਦੇ ਕੰਮ 'ਚ ਬਿਜੀ ਸੀਗੀ, ਹੁਣ ਤਾਂ ਉਹਦੇ ਵਾਸਤੇ ਖੇਡਣਾ ਦੇ ਤਾ ਰੱਬ ਨੇ ਆਪਾਂ ਨੂੰ।
ਇਹਦੇ ਨਾਲ ਕਾਹਤੋਂ ਖੇਡਣਾ ਉਹਨੇ, ਉਹਨਾਂ ਨਾਲ ਸੜਿਆਂ ਜਾਣਾ ਖੇਡੀ ਜਾਊਗੀ।
ਉਹੀ ਤਾਂ ਹੈ ਫਿਰ। ਹੁਣ ਮੈਂ ਲਿਆਵਾਂ ਉਹਨੂੰ ਬੁਲਾ ਕੇ, ਕਿੱਥੇ ਹੈਗੀ ਆ?
ਬੁਲਾ ਕੇ ਲਿਆ ਬੇਬੇ।
ਅਕਲ ਹੈ ਨਹੀਂ ਉਹਨੂੰ ਬੋਲਣ ਦੀ, ਲੜਾਈ ਕਰਾਉਣਗੇ।
ਕੱਪੜੇ ਸਾਂਭ ਕੇ ਰੱਖਦਾ ਉਹਨਾਂ ਦੇ, ਪਤਾ ਨਹੀਂ ਕਿੱਧਰ ਗਏ। ਇਕੱਲੀ ਦਾ ਘਰੇ ਜੀ ਵੀ ਨਹੀਂ ਲੱਗਦਾ। ਪਹਿਲਾਂ ਤਾਂ ਜਵਾਕ ਹੁੰਦਾ ਸੀ, ਉਹਦੇ ਨਾਲ ਖੇਡ ਲੱਗੀ ਰਹਿੰਦੀ ਸੀਗੀ, ਹੁਣ ਸਾਰਾ ਦਿਨ ਇਕੱਲੀ। ਆ ਗਏ ਜੀ?
ਹਾਂ ਯਾਰ, ਕਿਵੇਂ ਕੱਲੀ ਬੋਲੀ ਜਾਂਦੇ?
ਮੈਂ ਤਾਂ ਇਕੱਲੀ ਰਹਿ ਜਾਂਦੀ ਹਾਂ ਘਰੇ, ਤੁਸੀਂ ਵੀ ਕੰਮ ਤੇ ਵਗ ਜਾਂਦੇ ਹੋ।
ਫਿਰ ਕੰਮ ਤਾਂ ਕਰਨਾ ਹੀ ਆ ਹੁਣ।
ਕੰਮ ਤਾਂ ਕਰਨੀ ਆ। ਪਹਿਲਾਂ ਤਾਂ ਨੇਹਾ ਹੈਗੀ ਸੀਗੀ, ਜਵਾਕ ਨਾਲ ਲੱਗੀ ਰਹਿੰਦੀ ਸੀ ਖੇਡ, ਪਤਾ ਨਹੀਂ ਲੱਗਦਾ ਸੀਗਾ।
ਹਾਂ, ਇਹ ਤਾਂ ਹੈਗਾ, ਵਧੀਆ ਜੀ ਲੱਗਿਆ ਸੀ ਨੇਹਾ ਨਾਲ।
ਹੋਰ ਜੀ।
ਕਿੰਨੇ ਦਿਨ ਹੋਏ ਨੇਹਾ ਨਾਲ ਕੋਈ ਗੱਲ ਵੀ ਨਹੀਂ ਹੋਈ ਫੋਨ ਤੇ।
ਆ ਉਹਨੇ ਫੋਨ ਵੀ ਨਹੀਂ ਕੀਤਾ।
ਨਾ ਹੀ ਆਪਾਂ ਕੀਤਾ ਹੈਗਾ।
ਉਹ ਮੈਨੂੰ ਤਾਂ ਐਂ ਹੋ ਗਿਆ ਵੀ ਉਹਦਾ ਫੌਜੀ ਆਉਣ ਵਾਲਾ ਨਾ, ਮੈਂ ਕਿਹਾ ਐਵੇਂ ਉੱਧਰ ਉਲਝੀ ਹੋਊਗੀ, ਆਪਾਂ ਫੋਨ ਕਰਕੇ ਐਵੇਂ ਕਿਉਂ ਤੰਗ ਕਰਨਾ।
ਕਿਤੇ ਐਂ ਨਾ ਸੋਚੇ ਮੈਨੂੰ ਕੱਢ ਕੇ ਰਾਜੀ ਸੀ, ਮੁੜ ਕੇ ਪੁੱਛਿਆ ਵੀ ਨਹੀਂ ਹੈਗਾ।
ਨਹੀਂ ਨਹੀਂ, ਆਪਾਂ ਕਿੱਥੋਂ ਭੇਜ ਕੇ ਰਾਜੀ ਸੀ, ਉਹ ਤਾਂ ਆਪ ਗਈ ਆ। ਉਹਨੂੰ ਤਾਂ ਬੜਾ ਚਾਅ ਸੀਗਾ ਵੀ ਮੇਰਾ ਫੌਜੀ ਆਊਗਾ।
ਹਾਂ, ਇਹ ਤਾਂ ਹੈਗਾ।
ਅਹ ਮੈਨੂੰ ਲੱਗਦਾ ਫੌਜੀ ਆ ਹੀ ਗਿਆ ਹੁਣ, ਤਾਂ ਹੀ ਉਹਨੇ ਫੋਨ ਨਹੀਂ ਕੀਤਾ।
ਚੱਲ ਐਂ ਕਰੀ, ਤੂੰ ਫੋਨ ਲਾ ਕੇ ਪੁੱਛ ਲਈ ਵੀ ਨਾਲੇ ਫੌਜੀ ਆਇਆ ਕਿ ਨਾ, ਤੇ ਨਾਲੇ ਆਪਾਂ ਜਾ ਆਵਾਂਗੇ ਜੇ ਆ ਗਿਆ ਤਾਂ ਉਹ।
ਠੀਕ ਹੈ, ਚੱਲ ਮੈਂ ਫੋਨ ਕਰਕੇ ਤਾਂ ਪੁੱਛ ਲੂੰਗੀ।
ਹਾਂ।
ਤੇ ਤੁਸੀਂ ਨਹੀਂ ਕੀਤਾ ਫੋਨ?
ਨਾ, ਮੈਂ ਤਾਂ ਆਪ ਨਹੀਂ ਕੀਤਾ ਹੈਗਾ।
ਚੱਲ ਮੈਂ ਕਰ ਲੂੰਗੀ। ਤੇ ਹੋਰ ਹੁਣ ਕਿੱਧਰ ਜਾ ਕੇ ਆਏ ਤੁਸੀਂ?
ਹੁਣ ਮੈਂ ਖੇਤ ਜਾ ਕੇ ਆਉਂਦਾ ਸੀਗਾ।
ਅੱਛਾ, ਖੇਤ ਜਾਂਦੇ ਹੋ?
ਹਾਂ, ਤੇ ਤੂੰ ਆਪਦਾ ਧਿਆਨ ਰੱਖੀ, ਠੀਕ ਹੈ?
ਚੰਗਾ।
ਤੇ ਗੱਲ ਕਰ ਲਈ ਨੇਹਾ ਨਾਲ।
ਨੇਹਾ ਨਾਲ ਤਾਂ ਗੱਲ ਕਰ ਲੂੰਗੀ, ਹੁਣ ਤੁਸੀਂ ਫੇਰ ਚੱਲੇ, ਹੁਣ ਤਾਂ ਆਏ ਸੀਗੇ।
ਚੱਲ ਕੋਈ ਨਾ, ਮੈਂ ਛੇਤੀ ਆ ਜਾਣਾ ਗਾ।
ਹਾਂ, ਚਾਹ ਪਾਣੀ ਲਿਆ ਕੇ ਦੇਵਾਂ?
ਨਾ ਨਾ, ਬਸ ਆ ਕੇ ਪੀਊਂਗਾ ਮੈਂ।
ਚੰਗਾ।
ਠੀਕ ਹੈ।
ਇਹ ਤਾਂ ਫੇਰ ਬਾਕੀ ਨਾ ਚਾਹ ਪੀ ਕੇ ਗਏ ਨਾ ਪਾਣੀ ਪੀ ਕੇ ਗਏ। ਨੇਹਾ ਨੂੰ ਫੋਨ ਕਰਾਂ, ਕੱਪੜੇ ਜਿਹੇ ਰੱਖ ਕੇ ਪਹਿਲਾਂ, ਕੱਪੜੇ ਜਿਹੇ ਰੱਖ ਕੇ ਆਪੇ ਫੋਨ ਪਤਾ ਨਹੀਂ ਚੱਕੂਗੀ ਕਿ ਨਹੀਂ।
ਹੈਲੋ।
ਹੈਲੋ।
ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਨੇਹਾ?
ਵਧੀਆ ਭਾਬੀ, ਤੁਸੀਂ ਦੱਸੋ?
ਵਧੀਆ। ਕੀ ਗੱਲ, ਭੁੱਲ ਹੀ ਗਈ ਹੈ ਤੂੰ ਇੱਥੇ ਜਾ ਕੇ ਸਾਨੂੰ ਫੋਨ ਹੀ ਨਹੀਂ ਕੀਤਾ?
ਲੈ ਭਾਬੀ, ਮੈਂ ਕੀ ਭੁੱਲ ਗਈ ਆ? ਤੁਸੀਂ ਤਾਂ ਮੈਨੂੰ ਕੋਈ ਫੋਨ ਹੀ ਨਹੀਂ ਕੀਤਾ ਹੈ। ਅੱਛਾ, ਤੁਸੀਂ ਮੈਨੂੰ ਕੱਟ ਕੇ ਹੀ ਰਾਜੀ ਸੀ ਹੈ?
ਹਾਏ ਨੇਹਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮੈਨੂੰ ਐਂ ਹੋ ਗਿਆ ਵੀ ਐਵੇਂ ਕਿਉਂ ਫੋਨ ਕਰਨਾ ਵੀ ਹਨਾ, ਵੀ ਇੰਨੇ ਟਾਈਮ ਬਾਅਦ ਗਈ ਸੀ, ਮੈਂ ਕਿਹਾ ਪਿੱਛੋਂ ਮਾਸੀ ਆਖੂਗੀ ਫੋਨ ਵੀ ਕਰਨ ਲੱਗ ਗਏ।
ਲੈ ਭਾਬੀ, ਐਂ ਥੋੜੀ ਹੁੰਦਾ ਗਾ, ਆਪਦੇ ਨੂੰ ਤਾਂ ਹੁਣ ਫੋਨ ਫਾਨ ਲਾ ਹੀ ਸਕਦਾ ਬੰਦਾ।
ਤੇ ਪਹਿਲਾਂ ਮੈਨੂੰ ਐਂ ਦੱਸ, ਤੂੰ ਕਿਉਂ ਨਹੀਂ ਕੀਤਾ? ਫੌਜੀ ਆ ਗਿਆ?
ਨਾ ਭਾਬੀ, ਹੋਈ ਸੀ ਮੇਰੀ ਗੱਲ, ਕਹਿੰਦੇ ਇੱਕ ਦੋ ਦਿਨ ਤੱਕ ਆਊ, ਦੇਖਦੀ ਆ ਕੱਲ ਨੂੰ ਆ ਜਾਣਗੇ।
ਅੱਛਾ।
ਹਾਂਜੀ।
ਨਾ ਉਦੋਂ ਤਾਂ ਕਹਿੰਦੇ ਸੀ ਵੀ ਆਉਣਾ, ਕੀ ਗੱਲ ਹੋ ਗਈ?
ਪਤਾ ਨਹੀਂ, ਕਹਿੰਦੇ ਸੀਗੇ ਵੀ ਮ- ਕੋਈ ਕੰਮ ਕੁੰਮ ਆ, ਕਹਿੰਦੇ ਉੱਥੇ ਵੀ ਜਿਹੜਾ ਮੁੰਡਾ ਗਾ ਜਿਹਦੀ ਡਿਊਟੀ ਸੀਗੀ ਉਹ ਚੇਂਜ ਹੋ ਗਈ, ਤਾਂ ਕਰਕੇ ਮਤਲਬ ਆਇਆ ਨਹੀਂ ਜਾਣਾ ਹੈਗਾ।
ਅੱਛਾ।
ਹੋਰ ਮੈਂ ਕਿਹਾ ਚੱਲ ਕੋਈ ਨੀ ਫਿਰ ਭਾਬੀ, ਕੰਮ ਵੀ ਜ਼ਰੂਰੀ ਆ ਹਨਾ।
ਹੂੰ, ਤੇ ਫਤਿਹ ਕਿਵੇਂ ਆ?
ਅਮ, ਫਤਿਹ ਠੀਕ ਹੈਗਾ।
ਤੇ ਆਪਣੇ ਉਹ ਗੁੜੀਆ?
ਉਹ ਵੀ ਠੀਕ ਆ। ਕਿਉਂ, ਤੁਸੀਂ ਨੀ ਮਾਰਨਾ ਗੇੜਾ ਹੁਣ?
ਅੱਛਾ, ਮਾਰਾਂਗੇ। ਸਾਨੂੰ ਆਏ ਸੀ, ਤੇਰਾ ਵੀਰਾ ਕਹਿੰਦਾ ਵੀ ਫੌਜੀ ਆਏ, ਨਾਲੇ ਫੌਜੀ ਨੂੰ ਮਿਲ ਜਾਂਗੇ, ਵੀ ਉਹਦੇ ਗੇੜਾ ਮਾਰ ਲਾਂਗੇ।
ਲੈ ਕੀ ਗੱਲ ਭਾਬੀ, ਤੁਸੀਂ ਫੌਜੀ ਕਰਕੇ ਹੀ ਆਉਣਾ, ਮੇਰੇ ਕਰਕੇ ਨਹੀਂ ਆ ਸਕਦੇ?
ਓਹੋ, ਆਵਾਂਗੇ, ਤੇਰੇ ਕਰਕੇ ਹੀ ਆਵਾਂਗੇ।
ਹੋਰ ਵੀਰਾ ਕਿੱਥੇ ਆ?
ਵੀਰਾ ਇੱਧਰ ਖੇਤ ਨੂੰ ਗਿਆ ਤੇਰਾ।
ਅੱਛਾ ਅੱਛਾ, ਕੱਲੀ ਭਾਬੀ ਤੇਰਾ ਕਿਵੇਂ ਜੀ ਲੱਗਦਾ ਹੋਊਗਾ?
ਹੋਰ ਯਾਰ, ਮੈਂ ਤਾਂ ਕੱਲੀ ਬੈਠੀ ਰਹਿੰਦੀ ਸਾਰਾ ਦਿਨ, ਇਹ ਵੀ ਖੇਤ ਵਗ ਜਾਂਦੇ ਨੇ। ਪਹਿਲਾਂ ਤਾਂ ਹੈਗਾ ਸੀ ਫਤਿਹ, ਇਹਦੇ ਨਾਲ ਪਤਾ ਨਹੀਂ ਲੱਗਦਾ ਸੀ, ਖੇਡ ਲੱਗੀ ਰਹਿੰਦੀ ਸੀਗੀ।
ਅੱਛਾ।
ਹੋਰ ਤੇ
ਕੋਈ ਨੀ ਭਾਬੀ, ਤੁਸੀਂ ਆ ਜਾਇਓ, ਮਾਰ ਲਿਓ ਗੇੜਾ।
ਹਾਂ, ਮਾਰਾਂਗੇ ਗੇੜਾ। ਤੇ ਨਿੰਮੋ ਸਕੂਲ ਜਾਂਦੀ ਹੁੰਦੀ ਆ?
ਹਾਂ ਭਾਬੀ, ਜਾਂਦੀ ਹੁੰਦੀ ਆ। ਆਹ ਨਿੰਮੋ ਦੀ ਗੱਲ ਸੁਣ ਲਓ, ਸਾਰਾ ਦਿਨ ਘਰੇ ਨੀ ਟਿਕਦੀ। ਪਹਿਲਾਂ ਤਾਂ ਮੈਨੂੰ ਕਹਿੰਦੀ ਹੁੰਦੀ ਸੀਗੀ ਆਖੇ ਫਤਿਹ ਨਾਲ ਮੈਂ ਖੇਡਣਾ ਹੁੰਦਾ ਹੈ, ਫਤਿਹ ਤੁਸੀਂ ਫਤਿਹ ਨੂੰ ਲੈ ਕੇ ਆ ਜਾਓ ਇੱਥੇ। ਹੁਣ ਜਦੋਂ ਮੈਂ ਆ ਗਈ, ਹੁਣ ਫਤਿਹ ਨਾਲ ਖੇਡਦੀ ਹੋਈ ਨੀ, ਗੁਆਂਢੀਆਂ ਦੀ ਫਿਰਦੀ ਹੁੰਦੀ ਆ।
ਹੂੰ। ਆਈ ਆ ਬਸ ਜਵਾਕ।
ਹੋਰ ਹੁਣ ਬੇਬੇ ਗਈ ਹੋਈ ਆ ਬੁਲਾਉਣ।
ਅੱਛਾ, ਤੇ ਬੇਬੇ ਠੀਕ ਹੈ?
ਹਾਂ ਹਾਂ ਬੇਬੇ ਠੀਕ ਆ।
ਤੇ ਦਵਾਈ ਵਗੈਰਾ ਲਈ ਜਾਂਦੀ ਬੇਬੇ?
ਹਾਂ ਹਾਂ, ਬਸ ਪਤਾ ਤਾਂ ਹੈਗਾ ਭਾਬੀ, ਗੋਡਿਆਂ ਦਾ ਥੋੜਾ ਜਿਹਾ ਦਰਦ ਵੱਧਦਾ ਹੀ ਰਹਿੰਦਾ ਗਾ।
ਹਾਂ ਹਾਂ। ਚੱਲ ਬਾਹਲਾ ਨਾ ਕੰਮ ਨਾ ਕਰਨ ਦਿਆ ਕਰ ਮਾਸੀ ਨੂੰ।
ਨਾ ਭਾਬੀ, ਮੈਂ ਤਾਂ ਕਿੱਥੇ ਕਰਨ ਦਿੰਦੀ ਆ, ਪਰ ਬੇਬੇ ਨੂੰ ਆਪ ਨੂੰ ਐਂ ਹੁੰਦਾ, ਬੇਬੇ ਕਹਿੰਦੀ ਤੂੰ ਕੱਲੀ ਕਿੱਥੇ ਕਰੇਂਗੀ, ਮੈਂ ਕਰਾਉਣੀ ਆ, ਫਿਰ ਮੈਨੂੰ ਤਾਂ ਕਰਨੀ ਨੀ ਦਿੰਦੀ।
ਨਾ ਉਹ ਤਾਂ ਹੈ ਵੀ ਮੰਨਦੇ ਆ। ਚੱਲ ਤੇਰਾ ਵੀ ਜਵਾਕ ਛੋਟਾ, ਤੂੰ ਵੀ ਨਾ ਲੱਗੀ ਰਿਹਾ ਕਰ ਸਾਰਾ ਦਿਨ।
ਹਾਂ ਹਾਂ ਭਾਬੀ, ਕੋਈ ਨੀ।
ਮੈਂ ਤੁਹਾਨੂੰ ਐਂ ਕਹਿੰਦੀ, ਕੋਈ ਕੰਮ ਵਾਲੀ ਰੱਖ ਲੈਂਦੇ।
ਕਿੱਥੇ ਭਾਬੀ, ਬੇਬੇ ਨੂੰ ਜੇ ਮੈਂ ਕਹਿੰਦੀ ਆ ਕੋਈ ਕੰਮ ਵਾਲੀ ਰੱਖ ਲੈਂਦੇ ਹਾਂ, ਬੇਬੇ ਕਹਿੰਦੀ ਆ, ਲੈ ਕੰਮ ਵਾਲੀ ਦੀ ਕੀ ਲੋੜ ਆ, ਮੈਂ ਆਪੇ ਹੀ ਕਰ ਦੂੰ। ਫਿਰ ਮੈਨੂੰ ਤਰਸ ਆ ਜਾਂਦਾ ਬੇਬੇ ਤੇ ਵੀ ਬੇਬੇ ਦੇ ਗੋਡੇ ਪਹਿਲਾਂ ਹੀ ਦੁਖਦੇ ਨੇ ਕਿ ਕਿੱਥੇ ਕਰੂ, ਨਾ ਮੈਨੂੰ ਕਰਨ ਦਿੰਦੀ ਆ।
ਉਹੀ ਤਾਂ ਗੱਲ ਹੈ, ਤੇਰਾ ਜਵਾਕ ਛੋਟਾ ਹਨਾ, ਬੇਬੇ ਦੇ ਗੋਡੇ ਦੁਖਦੇ ਨੇ, ਕੰਮ ਵਾਲੀ ਰੱਖ ਲੋ।
ਬੇਬੇ ਨੀ ਨਾ ਮੰਨਦੀ, ਕਹੂ ਮੈਂ ਆਪੇ ਕਰੂੰਗੀ।
ਚੱਲ ਮੇਰੀ ਗੱਲ ਸੁਣ, ਜਦੋਂ ਫੌਜੀ ਆ ਗਿਆ ਨਾ, ਫੌਜੀ ਨਾਲ ਗੱਲ ਕਰੀ, ਬੇਬੇ ਨੂੰ ਆਪੇ ਮਨਾ ਲੂਗਾ।
ਹਾਂ ਹਾਂ ਭਾਬੀ, ਐਂ ਕਰੂੰਗੀ।
ਹੂੰ, ਹੋਰ ਸੁਣਾ?
ਹੋਰ ਠੀਕ ਆ ਭਾਬੀ।
ਵਧੀਆ?
ਹਾਂ ਹਾਂ ਭਾਬੀ, ਵਧੀਆ ਬਸ।
ਕਰ ਲਿਆ ਕਰ ਫੋਨ ਫੋਨ।
ਹਾਂ ਹਾਂ, ਨਾਲੇ ਭਾਬੀ ਜਦੋਂ ਵੀਰ ਆ ਗਿਆ, ਚੱਲ ਮੇਰੀ ਗੱਲ ਕਰਾ ਦੀ ਚੰਗਾ।
ਹਾਂ, ਮੈਂ ਗੱਲ ਕਰਵਾ ਦੂੰਗੀ।
ਠੀਕ ਆ ਭਾਬੀ, ਚੱਲ।
ਤੇ ਫਤਿਹ ਨਾਲ ਮੇਰੀ ਵੀਡੀਓ ਕਾਲ ਕਰਵਾ ਦੀ, ਠੀਕ ਹੈ?
ਹਾਂ ਹਾਂ ਭਾਬੀ, ਕੋਈ ਨਹੀਂ, ਕਰਾ ਦੂੰਗੀ ਵੀਡੀਓ ਕਾਲ ਮੈਂ। ਹਾਂ ਹਾਂ, ਕੋਈ ਨਹੀਂ। ਚੱਲ ਚੱਲ ਠੀਕ ਆ ਭਾਬੀ। ਇਹ ਵਿੱਚ ਫੋਨ ਕਰੀ ਜਾਂਦੇ ਨੇ। ਹੈਲੋ, ਹਾਂਜੀ, ਕਿਵੇਂ ਹੋ? ਹਾਂ ਹਾਂ, ਮੈਂ ਵੀ ਠੀਕ ਹਾਂ। ਹਾਂ, ਨਿੰਮੋ ਤੇ ਫਤਿਹ ਵੀ ਠੀਕ ਨੇ। ਉਹ ਤਾਂ ਮੈਂ ਭਾਬੀ ਨਾਲ ਗੱਲ ਕਰੀ ਜਾਂਦੀ ਸੀਗੀ। ਹਾਂ, ਉੱਧਰ ਵੀ ਸਾਰੇ ਵਧੀਆ। ਕਿਉਂ ਨਹੀਂ ਆਉਂਦੇ? ਲੈ, ਮੈਂ ਤਾਂ ਆਹ ਦਿਨ ਮਸਾਂ ਕੱਟੇ ਸੀਗੇ, ਹੁਣ ਤੁਸੀਂ ਕਹੀ ਜਾਂਦੇ ਹੋਗੇ ਮਹੀਨਾ ਨਹੀਂ ਆਉਂਦੇ। ਚੱਲ ਕੋਈ ਨਹੀਂ, ਪਰ ਐਂ ਥੋੜ੍ਹੀ ਹੁੰਦਾ ਗਾ। ਐਂ ਕਾਹਦੀ ਐਮਰਜੈਂਸੀ ਯਾਰ। ਚੱਲ ਠੀਕ ਆ, ਠੀਕ ਹੈ, ਕਰੋ ਕੰਮ।
ਕੀ ਹੋ ਗਿਆ ਪੁੱਤ? ਕਿਹਦਾ ਫੋਨ ਸੀ?
ਸੀਰੇ ਦਾ ਫੋਨ ਸੀ ਬੇਬੇ।
ਕੀ ਕਹਿੰਦਾ, ਆਉਣਾ?
ਆਉਣਾ ਕੀ, ਕਹਿੰਦੇ ਹਲੇ ਮਹੀਨਾ ਨਹੀਂ ਆਉਂਦਾ ਮੈਂ।
ਹੁਣ ਫੇਰ ਮਹੀਨਾ ਕਹਿ ਤਾ।
ਹੋਰ ਲਾਰੇ ਹੀ ਲਾਈ ਜਾਂਦੇ ਨੇਗੇ।
ਐਂ ਕਾਹਤੋਂ ਕਰਦਾ ਗਾ?
ਕਹਿੰਦੇ ਜਿਹੜਾ ਮਤਲਬ ਹੋਰ ਮੁੰਡਾ ਉਹਨਾਂ ਨਾਲ, ਉਹਨੂੰ ਐਮਰਜੈਂਸੀ ਕੋਈ ਕੰਮ ਆ, ਕਹਿੰਦੇ ਪਹਿਲਾਂ ਉਹ ਜਾ ਰਿਹਾ ਗਾ, ਤਾਂ ਕਰਕੇ ਕਹਿੰਦੇ ਮੈਂ ਹਲੇ ਨਹੀਂ ਆਉਂਦਾ।
ਅੱਛਾ, ਵੀ ਫੇਰ ਉਹ ਆਊਗਾ ਤਾਂ ਆਊ।
ਹੂੰ, ਲੈ ਅਗਲੇ ਦਾ ਕੀ ਪਤਾ, ਅਗਲਾ ਮਹੀਨੇ ਦੀ ਛੁੱਟੀ ਹੋਰ ਵਧਾ ਕੇ ਬਹਿ ਜਾਊਗਾ।
ਲੈ ਵਧਾ ਲੈਂਦੇ ਨੇ ਅਰਜੀ ਦੇ ਕੇ ਵੱਡੇ ਅਫਸਰ ਨੂੰ, ਇਹ ਕੀ ਗੱਲ ਹੋਈ ਭਲਾ? ਆਪਾਂ ਤਾਂ ਆਹ ਮਸਾਂ ਦਿਨ ਦਿਨ ਗਿਣ ਗਿਣ ਕੇ ਕੱਢੇ ਹੈ, ਹੁਣ ਮਹੀਨਾ ਹੋਰ ਕਹਿ ਤਾ।
ਹੋਰ ਨਿੰਮੋ ਨੂੰ ਤਾਂ ਮੈਂ ਕਿਹਾ ਸੀ, ਮੈਂ ਕਿਹਾ ਤੇਰੇ ਡੈਡੀ ਆ ਜਾਣਗੇ, ਇੰਨੇ ਚਾਅ 'ਚ ਤੁਰੀ ਫਿਰਦੀ ਸੀ, ਹੁਣ ਉਹਨੂੰ ਕੀ ਕਹੂੰਗੀ ਵੀ ਮੈਂ ਮਹੀਨੇ ਨੂੰ ਆਉਣਗੇ।
ਹੁਣ ਉਹ ਰੋਣ ਬਹਿ ਜੂਗੀ ਵੀ ਐਂ ਫੇਰ ਕਹਿ ਤਾ। ਤਾਂ ਫਿਰ ਗੱਲ ਹੀ ਉਹਦੀ ਕਰਾਉਂਦੀ ਆ ਆਪਦੇ ਡੈਡੀ ਨਾਲ ਵੀ ਤਾਂ ਤੂੰ ਹੀ ਗੱਲ ਕਰ, ਕਹਿ ਦਿੰਦੀ ਆਪੇ ਉਹ।
ਐਵੇਂ ਬੇਬੇ ਮੁੜ ਕੇ ਉਹਨਾਂ ਸਾਹਮਣੇ ਰੋਣ ਲੱਗ ਜੂ, ਫਿਰ ਉਹ ਕਹਿਣਗੇ ਮੇਰਾ ਮੂਡ ਖਰਾਬ ਕਰਤਾ।
ਹਾਂ, ਇਹ ਵੀ ਗੱਲ ਠੀਕ ਹੈ ਫਿਰ। ਚੱਲ ਫਿਰ ਹੁਣ ਆਈ ਨਹੀਂ, ਖੇਡੀ ਜਾਂਦੀ ਆ ਹੋਰ ਹੁਣ।
ਹੁਣ ਆਈ ਨਹੀਂ ਹੈਗੀ ਨਿੰਮੋ, ਉੱਥੇ ਖੇਡੀ ਜਾਂਦੀ ਆ। ਬੇਬੇ ਜੇ ਮੈਂ ਵਾਗੀ ਨਾ, ਮੈਂ ਤਾਂ ਛਿੱਤਰ ਖਾਊਗੀ ਉਹ।
ਨਹੀਂ, ਕਾਹਦੇ ਵਾਸਤੇ ਮਾਰਨੀ ਆ, ਕੋਈ ਨਹੀਂ, ਜਵਾਕ ਨੂੰ ਖੇਡ ਲੈਣ ਦੇ, ਮੈਂ ਲੈ ਆਉਂਗੀ ਆਪੇ ਆ।
ਬੇਬੇ ਚੱਜ ਦੇ ਜਵਾਕਾਂ ਨਾਲ ਖੇਡ ਲਿਆ ਕਰੇ।
ਕੋਈ ਨੀ, ਕੁਛ ਨਹੀਂ ਹੁੰਦਾ ਜਵਾਕਾਂ ਨੂੰ।
ਤੈਨੂੰ ਪਤਾ ਉਹ ਤਾਂ ਤੂੰ ਤੂੰ ਕਰਕੇ ਬੋਲਦੇ ਨੇ, ਉਹਨਾਂ ਨੂੰ ਜਮਾ ਅਕਲ ਨਹੀਂ ਹੈਗੀ, ਉਹੋ ਜਿਹਾ ਕੁਝ ਸਿੱਖੂਗੀ ਫੇਰ ਅਗਲਾ ਕਹੂਗਾ ਇਹੋ ਜਿਹੇ ਸਕੂਲਾਂ 'ਚ ਪੜਾਉਂਦੇ ਨੇਗੇ।
ਹਾਂ, ਇਹਦਾ ਆਈ ਉਵੇਂ ਹੀ ਜਵਾਕ ਨੂੰ ਆਦਤ ਪੈ ਜਾਂਦੀ ਜਿਵੇਂ ਦੂਜਾ ਜਵਾਕ ਬੋਲਦਾ।
ਜਿਹੋ ਜਿਹੀ ਸੰਗਤ 'ਚ ਬੇਬੇ ਬਹਿੰਦੇ ਨਾ, ਉਹੋ ਜਿਹਾ ਬਣ ਜਾਂਦਾ ਬੱਚਾ।
ਹਾਂ, ਜੈ ਜੀ ਕਹਿੰਦੇ ਹੁੰਦੇ ਸੀ ਸੋਬਤ ਬੈਠ ਕੋ ਜੀ ਸੋਬਤ, ਐ ਹੋ ਜਾਂਦਾ ਹਨਾ।
ਹਾਂ ਫਿਰ ਉਹੀ ਤਾਂ ਗੱਲ ਆ, ਹੁਣ ਮੰਨਦੀ ਨਹੀਂ ਹੈਗੀ।
ਗੱਲ ਤਾਂ ਤੇਰੀ ਸਹੀ ਹੈ।
ਜੇ ਮੈਂ ਤਾਂ ਡੈਡੀ ਨਾਲ ਗੱਲ ਕਰਾਤੀ ਫਿਰ ਇਹ ਡੈਡੀ ਬਹੁਤ ਬੋਲਣਗੇ ਇਹਨੂੰ।
ਹਾਂ, ਫਿਰ ਉਹ ਗੁੱਸੇ 'ਚ ਵੀ ਆ ਜਾਊਗਾ ਵੀ ਹੁਣ ਤਾਂ ਜਵਾਕ ਆ ਘਰੇ, ਉਹਦੇ ਨਾਲ ਖੇਡੀ ਜਾਵੇ, ਵੀਰ ਆ ਉਹਦਾ, ਹਜੇ ਵੀ ਬਾਹਰ ਜਾਂਦੀ ਹੈਗੀ, ਉਹ ਨਹੀਂ ਸੋਹਣਾ ਲੱਗਦਾ ਉਹਨਾਂ ਨੂੰ।
ਕੋਈ ਨਹੀਂ ਆ ਜਾਂਦੇ, ਮੈਂ ਤਾਂ ਡੈਡੀ ਨਾਲ ਹੀ ਗੱਲ ਕਰਾਉਂ, ਫੇਰ ਟਿਕੂਗੀ ਇਹ।
ਹਾਂ, ਤੇ ਹੋਰ ਦੱਸ, ਚਾਹ ਬਣੀ ਪਈ ਲਿਆਵਾਂ?
ਚੱਲ ਬੇਬੇ ਮੈਂ ਵੀ ਤੇਰੇ ਨਾਲ ਹੀ ਚੱਲਦੀ ਹਾਂ, ਬਾਹਰੇ ਬਹਿ ਕੇ ਪੀ ਲਾਂਗੇ, ਇੱਥੇ ਤਾਂ ਮੈਨੂੰ ਹੋਰ ਹੀ ਗਰਮੀ ਲੱਗੀ ਜਾਂਦੀ ਹੈ।
ਚਲੋ ਹਾਂ, ਠੀਕ।
ਇਹ ਤਾਂ ਨਾ ਹਜੇ ਤੱਕ ਖੇਤੋਂ ਨਹੀਂ ਆਏ, ਮੱਝਾਂ ਛਾਵੇਂ ਬੰਨ੍ਹਣ ਵਾਲੀਆਂ, ਚੱਲ ਮੈਂ ਹੀ ਕਰ ਲੈਣੀ ਆ, ਇਹ ਤਾਂ ਜਦੋਂ ਆਉਣਗੇ ਦੇਖੀ ਜਾਊਗੀ। ਵਿਚਾਰੇ ਸਾਰਾ ਦਿਨ ਲੱਗੇ ਰਹਿੰਦੇ ਨੇ। ਚੱਲ ਮਾੜਾ ਮੋਟਾ ਮੈਂ ਕਰ ਲੂੰਗੀ ਕੁਛ, ਹੋਰ ਤਾਂ ਕੀ ਹੋ ਜਾਊਗਾ।
ਸੀਰਤ, ਕੀ ਕਰੀ ਜਾਂਦੀ ਹੈ?
ਕੀ ਹੋ ਗਿਆ?
ਉਹ ਮੈਂ ਆਪੇ ਪਾ ਆਂਦਾ ਨਾ।
ਤੁਸੀਂ ਕੀ ਪਤਾ ਕਦੋਂ ਆਉਣਾ ਸੀਗਾ, ਫਿਰ ਕੀ ਹੋ ਗਿਆ ਜੇ ਮੈਂ ਪਾਤਾ ਤਾਂ?
ਉਹ ਕੋਈ ਨਾ, ਮੈਨੂੰ ਪਤਾ ਸੀ ਵੀ ਨੀਰਾ ਟਾਈਮ ਹੋ ਰਿਹਾ, ਮੈਂ ਤਾਂਹੀਓ ਤਾਂ ਖੇਤੋਂ ਆਇਆਗਾ।
ਤੇ ਮੈਨੂੰ ਕੀ ਹੋ ਗਿਆ ਜੇ ਮੈਂ ਪਾਤਾ ਤਾਂ ਜੀ?
ਓਹੋ, ਤੈਨੂੰ ਕਿਹਾ ਨਾ ਡਾਕਟਰ ਨੇ ਵੀ ਤੂੰ ਆਰਾਮ ਕਰਨਾ ਹੈਗਾ, ਨਾਲੇ ਭਾਰ ਨਾ ਚੱਕਿਆ ਕਰ ਤੂੰ।
ਹਜੇ ਕੀ ਹੋਇਆ ਜੀ? ਕੁਛ ਨਹੀਂ ਹੋਇਆ।
ਉਹ ਭਾਵੇਂ ਕੁਛ ਨਹੀਂ ਹਜੇ ਹੋਇਆ, ਠੀਕ ਹੈ, ਮਸਾਂ ਤਾਂ ਵਾਹਿਗੁਰੂ ਨੇ ਸੁਣੀ ਹੈਗੀ।
ਨਾ ਤੁਸੀਂ ਹੁਣ ਬਾਹਰਲਾ ਕਰੋਗੇ ਕਿ ਘਰ ਦਾ ਕਰੋਗੇ?
ਕੋਈ ਨਾ, ਮੈਂ ਆਪੇ ਹੀ ਕਰ ਲੂੰ ਸਾਰਾ, ਤੂੰ ਰੈਸਟ ਕਰਿਆ ਕਰ।
ਜੇ ਮੈਂ ਰੈਸਟ ਕਰਨ ਲੱਗੀ ਫਿਰ ਆਪਣਾ ਕੰਮ ਕੌਣ ਕਰੂਗਾ?
ਉਹ ਕੋਈ ਨਾ, ਮੈਂ ਹੈਗਾ ਨਾ ਕਰਨ ਨੂੰ।
ਤੁਸੀਂ ਕੀ ਕੁਛ ਕਰੋਗੇ?
ਉਹ ਸਾਰਾ ਕੁਛ ਮੈਂ ਆਪੇ ਹੀ ਕਰ ਲਿਆ ਕਰੂੰ, ਫਿਰ ਕੀ ਹੋਗਾ, ਦੋ ਤਾਂ ਪਸ਼ੂ ਨੇ, ਮੈਂ ਆਪੇ ਬੰਨ ਦੂੰਗਾ।
ਤੁਸੀਂ ਵੀ ਨਾ ਟੈਨਸ਼ਨ ਲਿਆ ਕਰੋ ਮੇਰੀ, ਮੈਂ ਠੀਕ ਹਾਂ ਜੀ, ਮੈਂ ਕਰਨ ਜੋਗੀ ਹੈਗੀ ਆ ਕੰਮ।
ਤੈਨੂੰ ਮੈਂ ਕਹਿਤਾ ਨਾ, ਜਾਂ ਤੂੰ ਰੈਸਟ ਕਰ ਚੱਲ ਕੇ।
ਕੀ ਤੁਸੀਂ ਦੇਖੀ ਹੁਣ ਸਾਰਾ ਦਿਨ ਬੈਠੇ ਵੀ ਕੀ ਕਰਾਂ ਮੈਂ?
ਤੂੰ ਆਪਦਾ ਉਧਰ ਚੁੱਲ੍ਹੇ ਤੇ ਹੀ ਕਰ ਲਿਆ ਕਰ, ਇੰਨੀ ਬਹੁਤ ਹੈ।
ਚੁੱਲ੍ਹੇ ਤਾਂ ਮੈਂ ਸਾਰਾ ਨਿਬੇੜ ਲਿਆ।
ਚੱਲ ਕੋਈ ਨਾ, ਫਿਰ ਮੈਂ ਆ ਗਿਆ ਨਾ, ਇਹ ਦੁਆ ਤੂੰ ਨੀਰਾ ਨਹੀਂ ਪਾਉਣਾ, ਮੈਂ ਆਪੇ ਪਾਇਆ ਕਰੂੰ ਆ ਕੇ।
ਠੀਕ ਹੈ ਜੀ, ਤੁਸੀਂ ਤਾਂ ਮੇਰੀ ਕੋਈ ਗੱਲ ਹੀ ਨਹੀਂ ਮੰਨਦੇ।
ਉਹ ਚੱਲ ਬਥੇਰੀਆਂ ਮੰਨੀਆਂ ਤੇਰੀਆਂ।
ਚੰਗਾ ਹੈ ਜੀ। ਲੈ ਅੱਕੇ ਥੱਕੇ ਖੇਤੋਂ ਆਉਂਦੇ ਨੇ, ਆ ਕੇ ਹੁਣ ਪਸ਼ੂਆਂ 'ਚ ਲੱਗ ਗਏ। ਫੇਰ ਕੀ ਹੋ ਗਿਆ ਜੇ ਮੈਂ ਕਰਨ ਲੱਗ ਗਈ ਸੀਗੀ? ਪਤਾ ਨਹੀਂ ਐਂ ਕਿਉਂ ਕਰਦੇ ਰਹਿੰਦੇ ਆ। ਮੈਂ ਤਾਂ ਸਾਰਾ ਦਿਨ ਘਰੇ ਵਿਹਲੀ ਹੁੰਨੀ ਆ। ਆ ਕੰਮ ਹੈ ਚੌਂਕੇ ਤੇ ਤਾਂ ਸਵੇਰੇ ਹੀ ਨਿਬੇੜਦੇ ਨੇ ਟਾਈਮ ਨਾਲ। ਹੁਣ ਕੀ ਕਰੀ ਜਾਵਾਂ? ਲੈ ਬੈਠ ਕੇ ਵੀ ਸਾਰਾ ਦਿਨ ਕਿੱਥੋਂ ਸਰਦਾ? ਸਾਰਾ ਕੁਝ ਕਰ ਰੱਖਿਆ ਮੈਂ, ਇਕੱਲੇ ਲੱਗੇ ਪਏ ਨੇ, ਗੱਲ ਜਮਾਂ ਹੀ ਨਹੀਂ ਸੁਣਦੇ ਮੇਰੀ। ਹੋ ਗਏ ਜੀ ਤਿਆਰ?
ਹਾਂ, ਹੋ ਗਿਆ। ਪ- ਸਮਾਨ ਪਾਤਾ?
ਹਾਂ, ਸਾਰਾ ਸਮਾਨ ਪਾਤਾ।
ਕੀ ਹੋ ਰਿਹਾ ਤੈਨੂੰ?
ਮੈਨੂੰ ਕੀ ਹੋਣਾ, ਕੁਛ ਨਹੀਂ।
ਤੇਰਾ ਮੂੰਹ ਦੱਸੀ ਜਾਂਦਾ ਵੀ ਕੋਈ ਗੱਲ ਹੈ।
ਨਹੀਂ ਨਹੀਂ ਜੀ, ਕੋਈ ਗੱਲ ਨਹੀਂ ਹੈਗੀ।
ਕਿਵੇਂ ਗੁੱਸੇ ਵੀ ਨੇਹਾ ਕੋਲੇ ਕਾਹਤੋਂ ਜਾਣਾ?
ਓਹੋ, ਮੈਨੂੰ ਕੀ ਗੁੱਸਾ ਹੋਣਾ, ਲੈ ਨੇਹਾ ਕੋਲ ਕਿਉਂ ਜਾਂਦੇ ਹੋ? ਆਹੀ ਤੀਰਥ ਤਿਉਹਾਰ ਤੇ ਆ, ਉਹ ਆਪਾਂ ਉਹਦੀ ਜਾਂਦੇ ਆ, ਆਪਾਂ ਕਿਹੜਾ ਜਾਂਦੇ ਹਾਂ ਨੇਹਾ ਕੋਲ।
ਫਿਰ ਹੋਰ ਕੀ ਗੱਲ ਹੈ? ਫਿਰ ਹੋਰ ਕੀ ਗੱਲ ਹੈ, ਦੱਸ ਵੀ ਦੇ।
ਗੱਲ ਤਾਂ ਇਹ ਹੈ ਜੀ, ਜੇ ਅੱਜ ਮੇਰਾ ਭਰਾ ਹੁੰਦਾ ਮੇਰੇ ਵਾਸਤੇ ਵੀ ਸੰਧਾਰਾ ਲੈ ਕੇ ਆਉਂਦਾ। ਮੰਮੀ ਆ, ਪਤਾ ਨਹੀਂ ਕਿਹੜੀ ਗੱਲ ਤੋਂ ਗੁੱਸੇ ਆ, ਆਈ ਨਹੀਂ।
ਚੱਲ ਕੋਈ ਨਾ ਸੀਰਤ, ਆਪਾਂ ਨੂੰ ਵੀ ਪਤਾ ਵੀ ਕਿਹੜੀ ਗੱਲ ਤੋਂ ਗੁੱਸੇ ਆ, ਤੂੰ ਬਿਨਾਂ ਦੱਸੇ ਵਗ ਗਈ ਉਹਨੂੰ।
ਬਿਨਾਂ ਦੱਸੇ ਗਈ ਤਾਂ ਸੀ ਜੀ, ਪਰ ਉਹਦੇ ਵਿੱਚ ਮੇਰੀ ਕੋਈ ਗਲਤੀ ਤਾਂ ਨਹੀਂ ਹੈਗੀ। ਮੈਂ ਤਾਂ ਸਹੀ ਕਰਨ ਵਾਸਤੇ ਗਈ ਸੀਗੀ ਮਾਸੀ ਕੋਲ।
ਚੱਲ ਉਹ ਤਾਂ ਨਹੀਂ ਸਮਝੀ ਨਾ।
ਪਤਾ ਨਹੀਂ ਕਦੋਂ ਸਮਝਣਗੇ। ਹਰ ਵਾਰ ਮੇਰਾ ਤਿਉਹਾਰ ਸੁੱਕਾ ਹੀ ਜਾਂਦਾ। ਰੱਖੜੀਆਂ ਵੀ ਗਾਹਾਂ ਆਉਣਗੀਆਂ, ਮੈਨੂੰ ਲੱਗਦਾ ਉਹ ਵੀ ਐਂ ਹੀ ਜਾਣਗੀਆਂ। ਜੇ ਭਰਾ ਹੁੰਦਾ ਅੱਜ ਨੂੰ, ਕਾਹਨੂੰ ਮੈਨੂੰ ਆਹ ਦੇਖਣਾ ਪੈਂਦਾ ਇੰਝ ਦਿਨ।
ਚੱਲ ਕੋਈ ਨਾ ਸੀਰਤ, ਫਿਰ ਕੀ ਹੋ ਗਿਆ ਹੁਣ? ਉਹ ਤਾਂ ਸਭ ਰੱਬ ਦੀ ਦੇਣ ਸੀਗੀ, ਹੈ ਨਾ।
ਦੇਖੋ, ਆਪਾਂ ਨੇਹਾ ਨਾਲ ਕਿੰਨੀਆਂ ਕੀਤੀਆਂ ਨੇ, ਤੁਸੀਂ ਵੀ ਹੁਣ ਨੇਹਾ ਨੂੰ ਸੰਧਾਰਾ ਦੇਣ ਜਾਂਦੇ ਹੋ।
ਹਾਂ, ਜਾਣਾ ਹੀ ਆ ਉਹ ਤਾਂ, ਫਿਰ ਉਹ ਵੀ ਉਡੀਕੀ ਜਾਂਦੀ ਹੋਊਗੀ ਨਾ ਵੀ ਮੇਰਾ ਭਾਈ ਆਊਗਾ।
ਉਹਨੇ ਤਾਂ ਉਡੀਕ ਕਰਨੀ ਆ, ਉਹਨੂੰ ਤਾਂ ਉਮੀਦ ਹੈਗੀ ਆ ਵੀ ਮੇਰਾ ਭਰਾ ਆਜੂ। ਮੈਨੂੰ ਤਾਂ ਇਹ ਵੀ ਉਮੀਦ ਹੈ ਨਹੀਂ ਵੀ ਮੇਰੇ ਕੋਈ ਆਊਗਾ, ਆ ਕੇ ਖੜੂਗਾ ਮੇਰੇ ਕੋਲ।
ਚੱਲ ਕੋਈ ਨਾ, ਮੈਂ ਹੈਗਾ ਨਾ, ਕਿਉਂ ਕਿਸੇ ਤੇ ਝਾਕ ਰੱਖਦੀ ਐ?
ਤੁਸੀਂ ਤਾਂ ਹੈਗੇ ਹੋ। ਪਤਾ ਕੀ ਹੈ, ਭੈਣਾਂ ਨੂੰ ਦੇਣ ਲੈਣ ਦਾ ਨਹੀਂ ਹੁੰਦਾ, ਭੈਣਾਂ ਨੂੰ ਪਿਆਰ ਹੀ ਬਹੁਤ ਹੁੰਦਾ ਭਰਾ ਦਾ ਵੀ ਆ ਜਾਂਦਾ ਤੀਰਥ ਤਿਉਹਾਰ 'ਤੇ।
ਉਹ ਤਾਂ ਠੀਕ ਹੈ ਤੇਰੀ ਗੱਲ।
ਇਹ ਤਾਂ ਫਿਰ ਹੁਣ ਮੰਮੀ ਨੂੰ ਵੀ ਪਤਾ, ਚੱਲ ਇਹ ਤਾਂ ਵੀ ਮੇਰਾ ਭਰਾ ਨਹੀਂ ਹੈਗਾ, ਮੈਂ ਇਕੱਲੀ ਇਕੱਲੀ ਹਾਂ। ਮੰਮੀ ਨੂੰ ਸੋਚਣਾ ਚਾਹੀਦਾ ਵੀ ਮੈਂ ਆ ਕੇ ਜਾਵਾਂ ਆਪਦੀ ਧੀ ਕੋਲ।
ਚੱਲ ਜਿਵੇਂ ਉਹਦੀ ਮੱਤ ਹੈ ਉਹਨੇ ਵਰਤ ਲਈ। ਚੱਲ ਤੂੰ ਐਂ ਕਰ, ਸਮਾਨ ਪਾ, ਮੈਂ ਜਾਵਾਂ।
ਤੁਸੀਂ ਸਮਾਨ ਤਾਂ ਮੈਂ ਪਾ ਰੱਖਿਆ, ਤੁਸੀਂ ਮੰਮੀ ਨਾਲ ਗੱਲ ਕਰਕੇ ਵੇਖ ਲਿਓ।
ਚੱਲ ਮੈਂ ਕਰੂੰਗਾ ਕੋਈ ਨਾ, ਤੇ ਤੂੰ ਆਪਦਾ ਧਿਆਨ ਰੱਖੀਂ, ਠੀਕ ਹੈ?
ਚੰਗਾ ਮੈਂ ਠੀਕ ਹੈ ਜੀ।
ਮੈਂ ਛੇਤੀ ਆ ਜਾਊਂਗਾ, ਤੇ ਕੋਈ ਕੰਮ ਨਾ ਕਰੀਂ।
ਚੰਗਾ ਅੱਜ ਮੈਂ ਠੀਕ ਹੈ ਜੀ, ਕੁਛ ਨਹੀਂ ਕਰਦੀ ਮੈਂ।
ਹਾਂ, ਠੀਕ ਹੈ, ਚੱਲ
ਅੱਜ ਤੁਹਾਨੂੰ ਸਮਾਨ ਫੜਾ ਦਾਂ ਮੈਂ। ਮੈਂ ਲਿਆਉਂਦੀ ਹਾਂ ਸਮਾਨ।
ਚੰਗਾ।
ਆ ਲਓ ਜੀ।
ਸਾਰਾ ਸਮਾਨ ਪਾਤਾ ਨਾ?
ਹਾਂਜੀ, ਸਾਰਾ ਕੁਝ ਪਾਤਾ। ਚੱਲ ਧਿਆਨ ਨਾਲ ਜਾਈਓ, ਠੀਕ ਹੈ?
ਹਾਂ, ਮੈਂ ਬਸ ਛੇਤੀ ਆ ਜਾਊਂਗਾ ਤੇ ਤੂੰ ਕੋਈ ਕੰਮ ਕਾਰ ਨਾ ਕਰੀ, ਠੀਕ ਹੈ?
ਹਾਂ। ਚੰਗਾ ਜੀ, ਨਹੀਂ ਕਰਦੀ।
ਲੀੜਾ ਚਾਰਾ ਮੈਂ ਆਪੇ ਪਾ ਲੂੰ ਆ ਕੇ।
ਠੀਕ ਹੈ, ਤੇ ਜਲਦੀ ਆ ਜਾਇਓ, ਟਾਈਮ ਨਾਲ ਆਇਓ।
ਆ ਜਾਊਂਗਾ, ਕਹਿਤਾ ਨਾ।
ਚੰਗਾ ਜੀ। ਹੁਣ ਤੁਹਾਨੂੰ ਕੀ ਦੱਸਾਂ ਵੀ ਮੰਮੀ ਬਿਨਾਂ ਮੈਨੂੰ ਕਿੰਨਾ ਔਖਾ ਹੋ ਜਾਂਦਾ। ਮੰਮੀ ਨੂੰ ਤਾਂ ਐਂ ਵੀ ਨਹੀਂ ਫੋਨ ਕਰਕੇ ਪੁੱਛ ਲਾਂ, ਕਦੇ ਫੋਨ ਕਰਕੇ ਵੀ ਨਹੀਂ ਪੁੱਛਿਆ। ਮੈਨੂੰ ਪਤਾ ਹੈ ਮੰਮੀ ਆਹ ਗੱਲ ਤੋਂ ਗੁੱਸੇ ਨਹੀਂ ਹੈਗੀ, ਮੰਮੀ ਤਾਂ ਮੇਰੇ ਨਾਲ ਹੋਰ ਗੱਲ ਤੇ ਗੁੱਸੇ ਆ। ਹੁਣ ਤਾਂ ਮੈਨੂੰ ਪਹਿਲਾਂ ਹੀ ਕਹਿ ਤਾ ਸੀ, ਤੇਰੇ ਕਰਕੇ ਤੇਰਾ ਪਿਓ ਮਰਿਆ, ਉਹੀ ਗੱਲ ਨੂੰ ਲਈ ਬੈਠੀ ਆ। ਉਹ ਤਾਂ ਬਸ ਇਹਨਾਂ ਸਾਹਮਣੇ ਉੱਪਰੋਂ ਉੱਪਰੋਂ ਗੱਲਾਂ ਕਰਦੀ ਰਹਿੰਦੀ ਆ ਮੇਰੇ ਨਾਲ, ਪਰ ਦਿਲ 'ਤੇ ਤਾਂ ਬਹੁਤ ਕੁਛ ਰੱਖੀ ਬੈਠੀ ਆ ਮੇਰੇ ਵਾਸਤੇ। ਚੱਲ ਦੇਖੀ ਜਾਊ।
ਬੇਬੇ, ਮੈਨੂੰ ਤਾਂ ਅੱਜ ਛਿੱਕਾਂ ਹੀ ਬੜੀਆਂ ਆਈ ਜਾਂਦੀਆਂ ਨੇ।
ਹਾਂ ਪੁੱਤ। ਇਹ ਆ ਗਰਦਾ ਚੜ ਗਿਆ ਹੋਊਗਾ।
ਗਰਦਾ ਕਾਹਨੂੰ ਚੜ ਗਿਆ?
ਹੋਰ ਫਿਰ?
ਮੈਨੂੰ ਤਾਂ ਹੋਰ ਹੀ ਗੱਲ ਲੱਗਦੀ ਆ।
ਹੋਰ ਕੀ?
ਕਿਤੇ ਮੇਰਾ ਫੌਜੀ ਨਾ ਆ ਜਾਏ।
ਫਿਰ ਤਾਂ ਵਧੀਆ ਹੈ, ਪਰ ਹਜੇ ਤਾਂ ਉਹਦੇ ਪੰਦਰਾਂ ਦਿਨ ਪਏ ਨੇ। ਮੈਂ ਤਾਂ ਆਪ ਆਂਹਦੀ ਸ਼ੁਕਰ ਹੈ ਜੀ ਆ ਜੇ, ਪਰ ਐ ਨਹੀਂ ਪਤਾ ਉਹਦੀ ਬਦਲੀ ਕਿੱਥੇ ਦੀ ਕਰੀ ਐ, ਮੈਨੂੰ ਤਾਂ ਐ ਵੀ ਨਹੀਂ ਪਤਾ। ਤੈਨੂੰ ਪਤਾ ਹੋਵੇ ਤਾਂ ਕਹਿ ਨਹੀਂ ਸਕਦੀ।
ਨਾ, ਮੈਨੂੰ ਤਾਂ ਐਂ ਕਹਿੰਦੇ ਸੀ, ਕਹਿੰਦੇ ਜਿਹੜਾ ਦੂਜਾ ਮੁੰਡਾ ਗਾ ਉਹਦੇ ਕਰਕੇ ਮਤਲਬ ਤਾਂ ਨਹੀਂ ਆ ਰਿਹਾ ਮੈਂ।
ਹਾਂ, ਤੇ ਉਹ ਛਿੱਕਾਂ ਜਿਹੀਆਂ ਤਾਂ ਆਈਆਂ ਹੁੰਦੀਆਂ, ਕਹਿੰਦੇ ਹੁੰਦੇ ਵੀ ਕੋਈ ਆਊਗਾ ਹਨਾ, ਉਹਦੇ ਛਿੱਕਾਂ ਜਿਹੀਆਂ ਆਉਂਦੀਆਂ ਹੁਣ ਜੇ ਐਂ ਕਹਿ ਦਿੰਦੇ ਹੁਣ।
ਹਾਂ।
ਕੀ ਪਤਾ ਵੀ ਤੇਰਾ ਭਾਈ ਵੀ ਆ ਸਕਦਾ ਤੇ ਮੇਰਾ ਪੁੱਤ ਵੀ ਆ ਸਕਦਾ, ਕੋਈ ਆ ਜਾਏ ਦੋਨਾਂ ਚੋਂ ਹਨਾ।
ਚੱਲ ਕੋਈ ਵੀ ਆ ਜਾਏ, ਆਪਾਂ ਨੂੰ ਤਾਂ ਦੋਨਾਂ ਦੀ ਖੁਸ਼ੀ ਆ।
ਹਾਂ ਹਾਂ, ਦੋਨਾਂ ਦੀ ਖੁਸ਼ੀ ਹੈ ਪੁੱਤ।
ਨਿੰਮੋ ਕਿੱਥੇ ਆ?
ਨਿੰਮੋ ਤੈਨੂੰ ਪਤਾ ਤਾਂ ਹੈਗਾ ਖੇਡੀ ਜਾਂਦੀ ਹੈਗੀ।
ਹੁਣ ਫੇਰ ਵਗ ਗਈ ਉਹਨਾਂ ਘਰੇ?
ਬਾਗੀ ਦੁਬਾਰੇ ਚਾਹ ਪਾਣੀ ਜਾਂ ਪੀ ਕੇ ਉੱਡ ਗਈ, ਨਹਾ ਕੇ ਬਾਗੀ।
ਸਕੂਲ ਵੀ ਨਹੀਂ ਗਈ ਹਨਾ ਅੱਜ ਇਹ?
ਹਾਂ ਭਾਈ, ਤੂੰ ਸਮਝਾ ਦੇ, ਮੈਂ ਤਾਂ ਦੇਖ ਮਾਰ ਨਹੀਂ ਸਕਦੀ ਉਹਦੇ, ਮੇਰੇ ਤਾਂ ਹੱਥ ਜਾ ਉੱਠਦਾ ਨਹੀਂ ਉੱਤੇ।
ਬੇਬੇ, ਮੇਰਾ ਭਾਈ ਆ ਗਿਆ।
ਹਾਂ ਕੁੜੇ, ਲੈ ਉਹੀ ਗੱਲ ਦੇਖ ਲੈ, ਉਹ ਸੱਚੀ ਹੋ ਗਈ ਤੇਰੀ ਸਿੱਕਾਂ ਦੀ ਗੱਲ। ਚਲੋ ਵਧੀਆ ਹੋ ਗਿਆ ਭਾਈ।
ਉਹ ਆ ਗਈ ਨੇਹਾ ਵੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਠੀਕ ਆ?
ਹਾਂ ਵੀਰੇ ਵਧੀਆ, ਆ ਜਾਓ।
ਲੈ ਮੇਰਾ ਪੁੱਤ ਆ ਗਿਆ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂ ਠੀਕ ਹੈ, ਵਧੀਆ ਜੀ, ਦੱਸੋ।
ਵਧੀਆ। ਹੋਰ ਸੀਰਤ ਕਿਵੇਂ ਹੈ?
ਹਾਂ ਠੀਕ ਹੈ ਜੀ, ਵਧੀਆ ਵੀ।
ਵਧੀਆ ਚਾਹੀਦਾ।
ਮੈਂ ਪਾਣੀ ਲੈ ਕੇ ਆਉਂਦੀ ਹਾਂ।
ਹਾਂ ਪੁੱਤ, ਪਾਣੀ ਲਿਆ, ਗਰਮੀ ਹੈ ਇੰਨੀ।
ਹੋਰ ਨਿੰਮੋ ਠੀਕ ਹੈ ਮਾਸੀ?
ਹਾਂ ਠੀਕ ਆ। ਹਾਂ ਦੇਖ ਲੈ, ਪਹਿਲਾਂ ਤਾਂ ਆਇਆ ਨਹੀਂ ਹੁੰਦੀ ਵੀ ਅਸੀਂ ਦੋਨੇ ਭੈਣ ਭਾਈ ਖੇਡਿਆ ਕਰਾਂਗੇ, ਰੱਬ ਨੇ ਪੂਰੀ ਆਸ ਕਰਤੀ ਵਧੀਆ, ਤੇ ਹੁਣ ਬਾਹਰ ਖੇਡਦੀ ਆ ਦੇਖ।
ਚੱਲ ਕੋਈ ਨਾ ਮਾਸੀ, ਬੱਚੇ ਨੇਗੇ।
ਉਹ ਤਾਂ ਠੀਕ ਹੈ।
ਠੀਕ ਹੈ ਫਤਿਹ?
ਹਾਂ ਵਧੀਆ।
ਅੱਛਾ।
ਇਕੱਲੇ ਨੂੰ ਪਾ ਕੇ ਨਾ ਬੈੱਡ ਤੇ ਵਗ ਜਾਂਦੀ ਹੈ, ਲੈ ਦੱਸ, ਸਾਨੂੰ ਐਂ ਹੁੰਦਾ ਵੀ ਕੋਲੇ ਹੈਗੀ।
ਚੱਲ ਕੋਈ ਨੀ, ਜਵਾਕ ਹੈ, ਕਿਹੜਾ ਪਤਾ ਉਹਨਾਂ ਨੂੰ।
ਹਾਂ ਹਾਂ, ਇਹ ਤਾਂ ਜਵਾਕ ਨਿਆਣੀ ਆ, ਉਹ ਕਿਹੜਾ ਬਾਹਲੀ ਵੱਡੀ ਹੋ ਗਈ।
ਤੇ ਉਧਰ ਬਾਈ ਦਾ ਫੋਨ ਨਹੀਂ ਆਇਆ ਹੈਗਾ?
ਆਇਆ ਸੀਗਾ।
ਅੱਛਾ, ਕਦੋਂ ਆਉਣਾ?
ਪਹਿਲਾਂ ਤਾਂ ਕਹਿੰਦਾ ਸੀ ਅਖੇ ਆਊਂਗਾ ਆਊਂਗਾ, ਹਰ ਹਰ ਵਾਰੀ ਕਹਿੰਦਾ ਵੀ ਮਹੀਨਾ ਕੁ ਲੱਗ ਜੂ, ਤੇ ਹੁਣ ਫੇਰ ਕਹਤਾ, ਕਹਿੰਦਾ ਮਹੀਨਾ ਲੱਗ ਜੂ। ਹੁਣ ਪੰਦਰਾਂ ਦਿਨ ਹੋ ਗਏ ਫੋਨ ਆਏ ਨੂੰ, ਮੁੜ ਕੇ ਫੋਨ ਫੋਨ ਤਾਂ ਆਇਆ ਨਹੀਂ ਹੈਗਾ।
ਅੱਛਾ, ਚੱਲ ਛੁੱਟੀ ਨਹੀਂ ਮਿਲੀ ਹੋਣੀ ਕਈ ਵਾਰੀ।
ਹੋਰ ਛੁੱਟੀ ਕਾਰਾਂ ਦੇ ਹੱਥ ਹੈ।
ਹਾਂ ਚੱਲ ਮਾਸੀ, ਕੋਈ ਨਾ, ਆ ਜਾਊਗਾ ਫਿਰ।
ਹਾਂ ਤਾਂ ਜਾਊਗਾ, ਬੜਾ ਹੀ ਹੁਣ ਤਾਂ ਚਿਰ ਜਿਹਾ ਹੋਇਆ ਪਿਆ ਮਿਲਿਆ ਨੂੰ, ਤੇ ਉਧਰ ਚਿੱਤ ਮੇਰਾ ਤਾਂ ਆ ਜੇ ਤਾਂ ਚੰਗਾ।
ਆ ਲੈ ਵੀਰੇ, ਲੈ ਲਓ।
ਚੱਲ ਕੋਈ ਨਾ ਮਾਸੀ।
ਹੋਰ ਵੀਰੇ, ਭਾਬੀ ਠੀਕ ਸੀ?
ਹਾਂ ਠੀਕ ਹੈ, ਵਧੀਆ।
ਅੱਛਾ, ਭਾਬੀ ਨੂੰ ਵੀ ਨਾਲ ਲਿਆਂਦੇ।
ਚੱਲ ਫਿਰ ਘਰੇ ਨਹੀਂ ਸਰਦਾ ਹੈਗਾ।
ਲੈ ਫਿਰ ਕੀ ਹੋ ਜਾਂਦਾ, ਕੋਈ ਨਹੀਂ, ਭਾਬੀ ਨੂੰ ਵੀ ਮਿਲ ਜਾਂਦੀ।
ਹੋਰ ਆ ਜਾਂਦੀ, ਮੈਂ ਤਾਂ ਆਪ ਕਹਿੰਦੀ ਨਾਲ ਆ ਜਾਂਦੀ।
ਉਹ ਮੱਝਾਂ ਮੱਝਾਂ ਦਾ ਔਖਾ ਹੋ ਜਾਂਦਾ ਮਾਸੀ ਫਿਰ।
ਉਹ ਤਾਂ ਠੀਕ ਹੈ, ਆ ਜਾਂਦੀ।
ਲੈ ਭਾਬੀ ਨੂੰ ਕੰਮ ਨਾ ਕਰਨ ਦਿਆ ਕਰ ਵੀਰੇ ਤੂੰ।
ਉਹਨਾਂ ਨਾ ਮੈਂ ਕੰਮ ਕਦੋਂ ਕਰਨ ਦਿੰਦਾ, ਉਹ ਤਾਂ ਆਪ ਹੀ ਲੱਗ ਜਾਂਦੀ ਹੈ। ਮੈਂ ਤਾਂ ਬਥੇਰਾ ਹਟਾਉਣਾ ਵੀ ਤੂੰ ਕੰਮ ਨਾ ਕਰ, ਮੈਂ ਆਪ ਹੀ ਕਰ ਲੂੰਗਾ।
ਰਹਿਣ ਦਿਆ ਕਰ, ਕੋਈ ਨਹੀਂ, ਕੋਈ ਕੰਮ ਕੁੰਮ ਵਾਲੀ ਰੱਖ ਲਓ ਤੁਸੀਂ, ਤਿੰਨ ਚਾਰ ਮਹੀਨੇ ਚੱਲ ਲੱਗੀ ਰਹੂਗੀ।
ਨਾ ਕੋਈ ਨਾ, ਇੰਨਾ ਤਾਂ ਕਿੰਨਾ ਕੰਮ ਆ, ਮੈਂ ਆਪ ਹੀ ਸਾਂਭ ਲੈਂਦਾ, ਕੋਈ ਗੱਲ ਨਹੀਂ। ਰੋਟੀ ਹੈ ਇਕੱਲੀ ਪਕਾ ਲੈਂਦੀ ਆ ਉਹ।
ਮੱਝਾਂ ਤਾਂ ਜਮੀ ਨਾ ਕਰਨ ਦੇ ਭਾਈ, ਉਹ ਰੱਬ ਨੇ ਇੰਨੇ ਚਿਰ ਤੋਂ ਸੁਣੀ ਹੈ।
ਹੋਰ।
ਹੱਥ 'ਚ ਰੱਖੀ ਰੱਖ ਸਾਰੇ ਯਾਰ।
ਹੋਰ ਫਤਿਹ ਠੀਕ ਹੈ?
ਹਾਂ ਹਾਂ ਵੀਰੇ, ਵਧੀਆ।
ਕਦੋਂ ਆਉਣਾ ਫਿਰ ਤੁਸੀਂ ਆਉਣਾ?
ਆਵਾਂਗੇ ਕੋਈ ਨਹੀਂ, ਜਦੋਂ ਫੌਜੀ ਆ ਗਿਆ।
ਹਾਂ।
ਚੱਲ ਠੀਕ ਹੈ ਵੀਰੇ, ਤੁਸੀਂ ਬੈਠੋ, ਮੈਂ ਰੋਟੀ ਬਣਾਉਣੀ ਹੈ। ਚੰਗਾ।
ਉਹ ਰੋਟੀ ਤਾਂ ਮੈਂ ਖਾ ਕੇ ਆਇਆ ਸੀ ਨੇਹਾ।
ਲੈ ਵੀਰੇ, ਐਂ ਥੋੜੀ ਹੁੰਦਾ, ਭੈਣ ਦੇ ਘਰੋਂ ਥੋੜੀ ਭੁੱਖਾ ਜਾਏਗਾ, ਮੈਂ ਬਣਾਉਣੀ ਆ।
ਹੋਰ
ਠੀਕ ਆ, ਸਮਾਨ ਵੀ ਲੈ ਜੀ ਮੈਂ।
ਹਾਂ ਹਾਂ।
ਚੱਲ ਭਾਈ ਵਧੀਆ ਹੋ ਗਿਆ। ਕਹਿੰਦੇ ਹੁੰਦੇ ਐਂ ਹੁੰਦੇ ਆ ਵਰਤਣ ਨੂੰ ਭਾਈ ਭਤੀਜੇ ਦਾ ਹਨਾ, ਇਹੀ ਸੁੱਖ ਭਾਲਦੇ ਹੁੰਦੇ ਨੇ ਧੀਆਂ ਤਾਂ।
ਹਾਂ ਹਾਂ ਮਾਸੀ। ਹਾਂ।
ਸੁੱਖ ਨਾਲ ਤੁਸੀਂ ਜਿਉਂਦੇ ਵਸਦੇ ਰਹੋ। ਜੇ ਸੀਗਾ ਤੂੰ ਘਰੇ ਤਾਂ ਭਾਈ ਆ ਗਿਆ ਲੈ ਕੇ ਹਨਾ ਭੈਣ ਦਾ ਸੰਧਾਰਾ, ਬਹਾਨੇ ਨਾਲ ਆ ਜਾਂਦਾ ਹੁੰਦਾ।
ਚੱਲ ਬਹਾਨੇ ਨਾਲ ਆਇਆ ਜਾਂਦਾ ਮਾਸੀ।
ਭੈਣਾਂ ਤਾਂ ਸਦਾ ਹੀ ਚਾਹੁੰਦੀਆਂ ਨੇ ਭਾਈਆਂ ਨੂੰ ਭਾਈ।
ਹਾਂ ਹਾਂ।
ਹਾਂ, ਪਰਮਾਤਮਾ ਰੰਗ ਭਾਗ ਲਾਵੇ ਭੈਣਾਂ ਨੂੰ ਵੀ ਤੇ ਭਾਈਆਂ ਨੂੰ ਵੀ। ਬੜਾ ਹੀ ਵਧੀਆ ਹੋ ਗਿਆ ਪੁੱਤ, ਤੂੰ ਆ ਗਿਆ।
ਚੱਲ ਠੀਕ ਹੈ ਮਾਸੀ, ਰੈਸਟ ਕਰਦਾ ਫਿਰ ਮੈਂ ਵੀ ਦੋ ਮਿੰਟ।
ਹਾਂ ਕਰ ਲੈ ਪੁੱਤ ਰੈਸਟ, ਗਰਮੀ ਵੀ ਬਾਹਲੀ ਹੈ, ਕੀ ਕਰੇ ਇੰਨੀ ਗਰਮੀ ਚ ਆਇਆ ਵਿਚਾਰਾ। ਸ਼ਾਬਾਸ਼ ਵੀਰੇ ਭਾਈ, ਹਜੇ ਵੀ ਦੇਖ ਲੈ ਇੰਨਾ ਉਹ ਕਰਦੇ ਨੇ, ਚਾਹੁੰਦੇ ਨੇ ਭੈਣ ਦਾ ਸਾਰਾ ਹਰੇਕ ਤਿਉਹਾਰ ਵਿਹਾਰ ਉਹਦਾ ਅੜਕਾਉਂਦੇ ਨੇ। ਜਿਉਂਦੇ ਵਸਦੇ ਰਹਿਣ ਭਾਈ, ਐਂ ਦਿੰਦੇ ਰਹਿਣ ਭੈਣਾਂ ਨੂੰ ਭਾਈ ਸੰਧਾਰੇ।
ਲੈ, ਭਾਬੀ ਦਾ ਫੋਨ ਆਈ ਜਾਂਦਾ। ਹੈਲੋ ਭਾਬੀ, ਕੀ ਹੋ ਗਿਆ? ਠੀਕ ਤਾਂ? ਹਾਂ, ਵੀਰੇ ਨੇ ਪਤਾ ਨਹੀਂ ਫੋਨ ਕਿਉਂ ਨਹੀਂ ਚੱਕਿਆ। ਮੈਂ ਕਰਾਉਣੀ ਆ ਗੱਲ। ਵੀਰੇ, ਭਾਬੀ ਦਾ ਫੋਨ ਆਇਆ, ਗੱਲ ਕਰੀ।
ਕੀ ਕਹਿੰਦੀ ਹੈ?
ਤੂੰ ਫੋਨ ਹੀ ਨਹੀਂ ਚੱਕਦਾ, ਗੱਲ ਕਰ। ਟੈਨ
ਮੈਂ ਸਾਇਲੈਂਟ ਕਰ ਰੱਖਿਆ ਜੀ। ਹੈਲੋ, ਹਾਂ ਸੀਰਤ, ਚੱਲ ਕੋਈ ਨਾ, ਠੀਕ ਹੈ, ਫਿਰ ਮੈਂ ਆਉਣਾ ਬਸ। ਠੀਕ ਹੈ, ਠੀਕ ਹੈ। ਚੱਲ ਨੇਹਾ, ਫਿਰ ਮੈਂ ਜਾਂਦਾ ਗਾ ਹੁਣ।
ਕੀ ਕਹਿੰਦੀ ਭਾਬੀ?
ਉਹਨੂੰ ਚੱਕਰ ਲੱਗੇ ਪਏ ਨੇਗੇ।
ਹਾਈ, ਕਿਉਂ?
ਉਹ ਬਸ ਜਦੋਂ ਮੈਂ ਤੇਰੇ ਕੋਲ ਆਉਂਦਾ ਸੀ ਨਾ, ਉਹ ਟੈਨਸ਼ਨ ਜਿਹੀ ਲੈ ਗਈ।
ਹਾਂ। ਕਾਹਦੀ?
ਉਹ ਨੇਹਾ ਕਹਿੰਦੀ ਮੇਰੇ ਤਾਂ ਕੋਈ ਭਾਈ ਨਹੀਂ ਹੈਗਾ, ਕੌਣ ਉਹ ਮੇਰੇ ਕੋਲ ਸੰਧਾਰਾ ਲੈ ਕੇ। ਬੇਬੇ ਵੀ ਰੁੱਸ ਗਈ ਉਹਦੀ ਤਾਂ।
ਓਹੋ ਵੀਰੇ, ਭਾਬੀ ਨੂੰ ਕਹ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ।
ਉਹ ਬਥੇਰਾ ਸਮਝਾ ਕੇ ਆਇਆ ਸੀਗਾ। ਚੱਲ ਨੇਹਾ, ਹੁਣ ਮੈਨੂੰ ਜਾਣਾ ਹੀ ਪਊ ਫਿਰ।
ਰੋਟੀ ਤਾਂ ਖਾ ਜਾਂਦਾ ਵੀਰੇ।
ਨਾ ਨਾ, ਬਸ ਮੈਂ ਘਰੇ ਜਾ ਕੇ ਖਾਊਂ ਰੋਟੀ ਤਾਂ।
ਚੱਲ ਠੀਕ ਆ ਵੀਰੇ।
ਹੋਰ ਮੈਨੂੰ ਵੀ ਟੈਨਸ਼ਨ ਹੋਈ ਪਈ ਆ।
ਹਾਂ ਹਾਂ, ਮੈਨੂੰ ਫੋਨ ਲਾ ਕੇ ਦੱਸੀ ਚੰਗਾ।
ਠੀਕ ਹੈ।
ਠੀਕ ਹੈ ਵੀਰੇ। ਹਾਏ ਹਾਏ, ਲੈ ਭਾਬੀ ਨੂੰ ਪਤਾ ਨਹੀਂ ਕੀ ਹੋ ਗਿਆ। ਲੈ ਦੱਸ, ਵਿਚਾਰੀ ਦਾ ਭਰਾ ਵੀ ਹੈ ਨਹੀਂ, ਉੱਤੋਂ ਉਹਦੀ ਮੰਮੀ ਵੀ ਰੁੱਸੀ ਪਈ ਆ। ਲੈ ਚੱਲ, ਮਾਸੀ ਨੂੰ ਆਪ ਨੂੰ ਚਾਹੀਦਾ ਸੀ, ਗੁੱਸੇ ਗਿਲੇ ਤਾਂ ਹੁੰਦੇ ਹੀ ਰਹਿੰਦੇ ਨੇ, ਸੰਧਾਰਾ ਦੇਣਾ ਤਾਂ ਬਣਦਾ ਹੀ ਸੀ। ਹਰ ਇੱਕ ਧੀ ਨੂੰ ਉਮੀਦ ਜੀ ਹੁੰਦੀ ਆ ਕਿ ਉਹਦੇ ਪੇਕਿਆਂ ਤੋਂ ਸੰਧਾਰਾ ਆਊਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਬਹੁਤ ਵਧੀਆ ਹੋਵੋਗੇ ਤੇ ਤੁਸੀਂ ਸਾਡਾ ਆਹ ਵਾਲਾ ਐਪੀਸੋਡ ਦੇਖ ਚੁੱਕੇ ਹੋਵੋਗੇ। ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬੈਲ ਆਈਕਨ ਜ਼ਰੂਰ ਦਬਾਉਣੀ ਹੈਗੀ ਤਾਂ ਕਿ ਜਿਹੜੇ ਅਸੀਂ ਨਵੇਂ-ਨਵੇਂ ਕਨਸੈਪਟ ਤਿਆਰ ਕਰ ਰਹੇ ਹਾਂ ਉਹ ਤੁਹਾਡੇ ਕੋਲ ਨੋਟੀਫਿਕੇਸ਼ਨ ਤੇ ਪਹਿਲਾਂ ਹੀ ਆ ਜਾਇਆ ਕਰਨ। Thank you so much.